ਆਇਆ ਕੁਛ?
ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ।
ਚੱਲ ਲਾ ਦੇ।
ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ।
ਤਾਰ ਲਾ।
ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਧੰਨ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਜੀ।
ਰੇਂਜ ਹੈ ਹੀ ਨਹੀਂ। ਚੱਲ ਚੱਲ ਲਾ ਆ।
ਗੁਰੂ ਬਖਸ਼ੀ ਫਤਿਹ ਬੁਲਾਓ, ਸਭ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲ ਕੋਈ ਗੱਲ ਨਹੀਂ।
ਕਿੰਨਾ ਲੱਗਿਆ ਸਾਊਂਡ ਵਾਲਾ? ਹਾਂਜੀ।
ਚੱਲ। ਜਾਪ ਕਰੋ ਬੜਾ, ਜਾਪ ਕਰੋ ਜਦੋਂ ਵੀ ਦੇ।
ਨਿਤਨੇਮ ਕਰਨ ਦਾ ਆਵਾਜ਼ ਕੋਈ ਹੋਰ ਹੁੰਦੀ ਆ, ਕਥਾ ਵਾਲੀ ਆਵਾਜ਼ ਕੋਈ ਹੋਰ ਹੁੰਦੀ, ਕੀਰਤਨ ਵਾਲੀ ਹੋਰ ਹੁੰਦੀ।
ਬੇਸ ਜ਼ਿਆਦਾ।
ਮੈਂ ਪਹਿਲਾਂ ਬੜੇ ਵਾਰ ਤਾਂ ਉਹਨਾਂ ਗਲਾ ਖਰਾਬ ਹੋ ਗਿਆ, ਸੂਰ ਪੈ ਗਈ, ਜ਼ੋਰ ਲਾਇਆ। ਮੈਂ ਉਹਨਾਂ ਨੂੰ ਵੀ ਕਹਿੰਦਾ ਰਿਹਾ ਵੀ
ਮੈਂ ਲੈ ਲਓ।
ਲਾਗੇ ਬਕਸਾ ਚਾਹੀਦਾ, ਬਕਸਾ ਕਿੱਲਾ ਹਟਵਾ ਲਾਇਆ ਤਾਂ
ਲਾਗੇ ਕਰ।
ਬਕਸਾ ਤਾਂ ਉੱਥੇ ਚਾਹੀਦਾ ਜਿੱਥੇ ਹੀ ਬੋਲਦੇ ਆ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ।
ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ,
ਹੁਣ ਆਵਾਜ਼ ਸਪੀਡ ਨਹੀਂ ਘਟਾਉਣੀ
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਗੁਰੂ, ਫਿਰ ਸੰਕਟ
ਜੋਨ ਗਰਭ ਨਾ
ਜਪਿਓ ਜਿਨ ਅਰਜੁਨ।
ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਤ ਚੁਬਾਰੇ ਦੇ ਵਿੱਚ ਕੱਲ੍ਹ ਜਿੱਥੋਂ ਵਿਚਾਰ ਨੂੰ ਸੰਕੋਚਿਆ ਸੀ ਤੇ ਭਾਈ ਪ੍ਰਿਥੀ ਚੰਦ ਨੇ ਜਿਹੜਾ ਕਪਟ ਛਲ ਰਚਿਆ, ਉਹਦਾ ਮੂਰਖ ਦੁੱਖ ਭਾਰੀ।
ਸਟਾਈਲ ਤਾਰ ਖਿੱਚੀ ਗਏ ਤਾਂ ਨਹੀਂ ਚੱਲਣਾ।
ਅੰਤ ਨੂੰ ਸਮਾਂ ਨਿਕਲ ਆਉਂਦਾ, ਫਿਰ ਪਤਾ ਲੱਗ ਜਾਂਦਾ ਵੀ ਕੀ ਹੋ ਰਿਹਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਿੱਖ ਨੂੰ ਭੇਜਿਆ ਵੀ ਪ੍ਰਿਥੀ ਚੰਦ ਨੂੰ ਬੁਲਾ ਕੇ ਲਿਆਓ ਤੇ ਛੇਤੀ ਬੁਲਾ ਕੇ ਲਿਆਓ। ਜਦੋਂ ਸਿੱਖ ਦੌੜਾ ਉਹਨਾਂ ਦੇ ਘਰ ਗਿਆ, ਪ੍ਰਿਥੀ ਚੰਦ ਆਪਣੀ ਘਰਵਾਲੀ ਦੇ ਲਾਗੇ ਬੈਠਾ ਸੀ, ਉਡੀਕਦਾ ਸੀ ਕਿ ਅੱਜ ਕੋਈ ਘਟਨਾ ਵਾਪਰ ਜਾਣੀ ਆ ਤੇ ਘਟਨਾ ਵਾਪਰ, ਉਹਨੂੰ ਇਹ ਨਹੀਂ ਪਤਾ ਵੀ ਘਟਨਾ ਮੇਰੇ ਸਿਰ ਤੇ ਪੈਣੀ ਆ ਸਾਰੀ। ਸਿੱਖ ਦੌੜ ਕੇ ਗਿਆ, ਉਹਨੇ ਜਾ ਕੇ ਆਖਿਆ, ਪ੍ਰਿਥੀ ਚੰਦ ਜੀ ਛੇਤੀ ਚਲੋ, ਤੁਹਾਨੂੰ ਗੁਰੂ ਸਾਹਿਬ ਨੇ ਬੁਲਾਇਆ। ਤੇ ਉਹ ਕਹਿੰਦਾ ਸੁੱਖ ਹੀ ਆ? ਉੱਤੋਂ ਉੱਤੋਂ ਪੁੱਛਦਾ, ਉਹ ਆਂਹਦਾ ਨਹੀਂ ਜੀ ਸੁੱਖ ਨਹੀਂ ਗੀ।
ਤਾਰ ਤਾਰ ਖਿੱਚੀ ਗਏ।
ਸਿੱਖ ਨੇ ਹੋਰ ਹਿਸਾਬ ਨਾਲ ਆਖਿਆ ਤੇ ਸੁੱਖ ਨਹੀਂ ਗੀ, ਛੇਤੀ ਆਓ।
ਚੱਲ ਬਾਅਦ ਚ।
ਉਹਦੇ ਅੰਦਰ ਇੰਨੀ ਖੁਸ਼ੀ ਚੜੀ ਵੀ ਸੁੱਖ ਨਹੀਂ ਗੀ, ਸ਼ੁਕਰ ਆ ਇਹਨਾਂ ਦੇ ਘਰ ਇਹ ਮੁਸ਼ਕਲ ਬਣੀ ਆ, ਚੱਲ ਮੈਂ ਆਉਣਾ। ਸਿੱਖ ਨੂੰ ਭੇਜਿਆ, ਆਂਹਦਾ ਮੈਂ ਪੱਗ ਬੰਨ੍ਹ ਕੇ ਆਉਣਾ, ਜੁੱਤੀ ਪਾਵਾਂ। ਪੱਗ ਬੰਨਣ ਦੇ ਬਹਾਨੇ ਆਪਣੀ ਘਰਵਾਲੀ ਨੂੰ ਕਹਿੰਦਾ, ਲਓ ਭਈ ਇਹਨਾਂ ਦਾ ਪੁੱਤ ਮਰ ਗਿਆ ਜੇ, ਹੁਣ ਸਾਡੇ ਪੁੱਤ ਨੇ ਰਾਜ ਕਰਨਾ, ਤੇਰਾ ਪੁੱਤ ਅੱਗੇ ਗੁਰੂ ਬਣੂਗਾ। ਰਾਹ ਪੱਧਰਾ ਹੋ ਗਿਆ। ਬ੍ਰਾਹਮਣ ਨੇ ਆਪਣਾ ਕੰਮ ਕਰ ਦਿੱਤਾ ਜਿਸ ਕੰਮ ਲਈ ਮੈਂ ਭੇਜਿਆ ਸੀ। ਕਾਹਲੀ ਕਾਹਲੀ ਆਇਆ, ਬੜੀ ਮਨ ਵਿੱਚ ਖੁਸ਼ੀ ਸੀ, ਚਿਹਰਾ ਹੋਰ ਢੰਗ ਨਾਲ ਬਣਾ ਕੇ ਆਇਆ। ਜਿਹਨੂੰ ਗੁਰੂ ਸਾਹਿਬ ਜੀ ਬੇਈਮਾਨ ਬੰਦੇ ਦਾ ਹਾਲ ਦੱਸਦੇ ਆ।
ਚੈਨਲ ਲਾ ਦੋ ਚੈਨਲ।
ਮਹਾਰਾਜ ਕਹਿੰਦੇ ਨੇ, ਸੁਰਹ ਕੀ ਜੈਸੀ ਤੇਰੀ ਚਾਲ, ਤੇਰੀ ਪੁੰਛਟ ਉੱਪਰ ਢੰਪਕ ਵਾਲ। ਗਰੀਬ ਨਵਾਜ਼ ਜੀ ਕਹਿੰਦੇ ਨੇ, ਬੇਈਮਾਨਾ ਬਾਹਰੋਂ ਗਊ ਵਾਂਗੂ ਤੁਰਨਾ ਨੀਵੀਂ ਪਾ ਕੇ, ਤੇ ਬੜੀ ਪੂਛ ਪੋਲੀ ਪੋਲੀ ਹਿਲਾਉਣਾ ਵੀ ਮੈਂ ਬੜਾ ਚੰਗਾ ਵਾਂ, ਪਰ ਅੰਦਰ ਤੇਰਾ ਕੁੱਤੇ ਵਰਗਾ। ਬਾਹਰੋਂ ਗਊ ਬਣਿਆ ਹੋਇਆ ਬੇਈਮਾਨ ਬੰਦਾ, ਅੰਦਰ ਕੁੱਤੇ ਵਰਗਾ। ਤੇ ਅੰਦਰਲਾ ਕੰਮ ਇਹ ਚਾਹੁੰਦਾ ਵਾ ਵੀ ਚਾਕੀ ਚਾਟੈ ਚੁਨ ਖਾਹੇ, ਚਾਕੀ ਕਾ ਚੀਥੜਾ ਕਹਾਂ ਲੈ ਜਾਏ। ਮਹਾਰਾਜ ਕਹਿੰਦੇ ਨੇ, ਕੁੱਤਿਆ ਬੰਦਿਆ, ਜਿਨ੍ਹਾਂ ਦੇ ਘਰ ਵਿੱਚ ਆਉਣਾ ਉੱਥੋਂ ਖਾ ਕੇ ਤੇ ਜੀ ਕਰਦਾ ਵੀ ਜਿਹੜਾ ਬਚਿਆ ਵਾ ਇਹ ਵੀ ਫੰਡ ਪਾ ਕੇ ਲੈ ਜਾ, ਇਹਨਾਂ ਵਾਸਤੇ ਕੱਖ ਨਾ ਰਹਿਣ ਦੋ। ਬੇਈਮਾਨ ਬੰਦੇ ਦੀ ਹਾਲਤ ਦੱਸੀ ਹੋਈ ਵੀ ਕੁੱਤਾ ਕਿਸੇ ਦੇ ਘਰ ਆਵੇ ਤੇ ਪਹਿਲੋਂ ਚੱਕੀ ਚੱਟਦਾ, ਚੱਕੀ ਚੱਟ ਕੇ ਆਟਾ ਚੰਗੀ ਤਰ੍ਹਾਂ ਚੱਟ ਜਾਂਦਾ ਤੇ ਅਖੀਰ ਉਹ ਜਿਹੜਾ ਸੁਆਣੀਆਂ ਨੇ ਕੱਪੜਾ ਰੱਖਿਆ ਹੁੰਦਾ ਨਾ, ਜਿਹਦੇ ਨਾਲ ਚੱਕੀ ਸਾਫ਼ ਕਰਦੀਆਂ, ਮਾੜਾ ਮੋਟਾ ਆਟਾ ਲੱਗਾ ਹੁੰਦਾ, ਸਾਰੀ ਚੱਕੀ ਚੱਟ ਕੇ ਤੇ ਜਾਣ ਲੱਗਿਆ ਉਹ ਕੱਪੜਾ ਵੀ ਮੂੰਹ 'ਚ ਪਾ ਕੇ ਲੈ ਜਾਂਦਾ। ਮਹਾਰਾਜ ਕਹਿੰਦੇ ਨੇ ਬੇਈਮਾਨਾਂ ਦੇ ਕੰਮ ਜੇ, ਜਿਨ੍ਹਾਂ ਦੇ ਘਰਾਂ 'ਚੋਂ ਖਾਂਦੇ ਪੀਂਦੇ ਨੇ, ਮੁੜ ਕੇ ਜੀ ਕਰਦਾ ਵੀ ਜਿਹੜਾ ਬਚਿਆ ਵਾ ਉਹ ਵੀ ਚੁੱਕ ਕੇ ਲੈ ਗਿਆ। ਫਿਰ ਮਹਾਰਾਜ ਕਹਿੰਦੇ ਨੇ, ਜਿਹੜਾ ਕਿੱਲੀ ਤੇ ਟੰਗਿਆ ਹੋਇਆ, ਛੀਕੇ ਪਰ ਤੇਰੀ ਬਹੁਤ ਢੀਠ, ਜਿਹੜੀ ਕਿੱਲੀ ਤੇ ਟੰਗੀ ਆ ਨਾ ਕੋਈ ਚੀਜ਼, ਤੁਰਿਆ ਤੁਰਿਆ ਜਾਂਦਾ ਉਧਰ ਝਾਤੀ ਮਾਰਦਾ ਵੀ ਮੈਂ ਉਹ ਕਿੱਲੀ ਵਾਲੀ ਵੀ ਲਾਹ ਹੀ ਲਵਾਂ ਤੇ ਚੰਗੀ ਗੱਲ ਹੈ। ਬੇਈਮਾਨਾਂ ਦੀ ਹਾਲਤ ਵੇਖੀ ਹੋਈ। ਪ੍ਰਿਥੀ ਚੰਦ ਏਦਾਂ ਆਇਆ, ਬਾਹਰੋਂ ਕੁਝ ਹੋ ਰਿਹਾ ਤੇ ਅੰਦਰੋਂ ਕੁਝ ਹੋ ਰਿਹਾ। ਜਦੋਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਚ ਆਇਆ ਤੇ ਮਨ ਵਿੱਚ ਸੀ ਵੀ ਇਹਨਾਂ ਦਾ ਪੁੱਤ ਮਰ ਗਿਆ, ਤੇ ਪੁੱਤ ਗੁਰੂ ਅਰਜਨ ਦੇਵ ਜੀ ਨੇ ਗੋਦ ਵਿੱਚ ਚੁੱਕਿਆ ਹੋਇਆ ਸੀ। ਵੇਖਦਿਆਂ ਸਾਰ ਹੀ ਉਹਦਾ ਰੰਗ ਬਦਲ ਗਿਆ ਵੀ ਇਹ ਬਚ ਕਿੱਦਾਂ ਗਿਆ, ਜੇ ਇਹਨਾਂ ਦਾ ਪੁੱਤ ਬਚ ਗਿਆ ਤੇ ਫਿਰ ਮੈਨੂੰ ਕਾਹਦੇ ਵਾਸਤੇ ਬੁਲਾਇਆ। ਫਿਰ ਗੁਰੂ ਸਾਹਿਬ ਜੀ ਨੇ ਉਦਣ ਉਹਦਾ ਕੋਈ ਲਿਹਾਜ਼ ਨਹੀਂ ਕੀਤਾ। ਛੱਡ ਸੰਗਤ ਵਿੱਚ ਆਉਂਦਿਆਂ ਸਾਰ ਹੀ ਮਹਾਰਾਜ ਨੇ ਆਖਿਆ, ਭਰਾ ਜੀ ਤੁਹਾਡਾ ਪਿਓਆਂ ਵਾਂਗੂ ਮੈਂ ਸਤਿਕਾਰ ਕੀਤਾ। ਤੇ ਮਹਾਰਾਜ ਕਹਿੰਦੇ ਨੇ ਜਦੋਂ ਤੁਹਾਡੇ ਘਰ ਪੁੱਤ ਹੋਇਆ ਮੈਂ ਸਾਰਾ ਸਾਰਾ ਦਿਨ ਕੁੱਛੜ ਚੁੱਕ ਕੇ ਬੈਠਾ ਰਿਹਾ। ਜੇ ਸੰਗਤ ਵਿੱਚ ਬੱਚਾ ਚੁੱਕ ਕੇ ਬਹਿਣਾ ਕੋਈ ਏਡਾ ਸੌਖਾ ਨਹੀਂਗਾ, ਉਹ ਵੀ ਪਵਿੱਤਰ ਆਤਮਾਵਾਂ ਵਾਸਤੇ। ਬੱਚੇ ਝੱਟ ਕੱਪੜੇ ਗਿੱਲੇ ਕਰ ਦਿੰਦੇ ਆ ਦੂਜੇ ਦੇ। ਮਹਾਰਾਜ ਕਹਿੰਦੇ ਨੇ ਤੁਹਾਡੇ ਪੁੱਤ ਨੂੰ ਮੈਂ ਆਪਣਾ ਪੁੱਤ ਜਾਣਿਆ, ਉਹਨੂੰ ਮੈਂ ਪੜ੍ਹਾਇਆ, ਉਹਦੀ ਮੈਂ ਪਰਵਰਿਸ਼ ਕੀਤੀ, ਹਰ ਜਿਸ ਗੱਲ ਦਾ ਵੀ ਮਾਸਟਰ ਚਾਹੀਦਾ ਸੀ ਲਾ ਕੇ ਹਰ ਤਰ੍ਹਾਂ ਦੀ ਉਹਨੂੰ ਮੈਂ ਵਿੱਦਿਆ ਦਵਾਈ। ਤੇ ਜੇ ਰੱਬ ਨੇ ਮੈਨੂੰ ਪੁੱਤ ਦਿੱਤਾ ਤੇ ਉਹਨੂੰ ਮਾਰ ਹੀ ਦੇਣ ਲੱਗੇ ਜੇ। ਮਹਾਰਾਜ ਕਹਿੰਦੇ ਨੇ ਆ ਕੀ ਕੀਤਾ ਈ? ਤੇ ਉਹ ਫਿਰ ਜਿਵੇਂ ਬੋਲ ਰਿਹਾ ਵੀ ਜਿੱਡਾ ਬੰਦਾ ਗਲਤ ਹੋਵੇ ਓਨਾ ਹੀ ਉਛਲ ਉਛਲ ਕੇ ਅਗਲੇ ਨੂੰ ਪੈਂਦਾ। ਉਹ ਆਂਹਦਾ ਜੀ ਗੱਲ ਚੱਜ ਨਾਲ ਕਰੋ, ਤੁਹਾਡੀ ਸੰਗਤ ਬੈਠੀ ਹੋਏ ਤੇ ਇਹਦਾ ਮਤਲਬ ਇਹ ਥੋੜਾ ਤੁਸੀਂ ਮੇਰੇ ਤੇ ਇਲਜ਼ਾਮ ਲਾਓ ਕਿ ਮੈਂ ਕੀ ਕੀਤਾ। ਮਹਾਰਾਜ ਕਹਿੰਦੇ ਨੇ ਤੂੰ ਜ਼ਹਿਰ ਦੇ ਕੇ ਮਾਰ ਦੇਣ ਲੱਗਾ ਸਾਂ ਮੇਰੇ ਪੁੱਤ। ਉਹ ਆਂਹਦਾ ਜੀ ਬਿਲਕੁਲ ਝੂਠ, ਜਦੋਂ ਦੇ ਗੁਰਤਾ ਗੱਦੀ ਤੇ ਬੈਠੇ ਜੇ ਉਦੋਂ ਦੇ ਮੇਰੇ ਤੇ ਇਲਜ਼ਾਮ ਕੋਈ ਨਾ ਕੋਈ ਲਾਈ ਜਾਂਦੇ ਜੇ, ਘਰ ਬਾਰ ਤੇ ਸਾਰਾ ਤੁਹਾਂ ਸਾਂਭ ਲਿਆ, ਹੁਣ ਮੈਨੂੰ ਬਦਨਾਮੀ ਕਾਹਦੀ ਦਵਾਉਂਦੇ ਜੇ। ਮਹਾਰਾਜ ਕਹਿੰਦੇ ਨੇ ਮਾਇਆ ਤਾਂ ਮੈਂ ਕਈ ਵਾਰੀ ਆਖਿਆ ਲੈ ਜਾ ਪੰਡਾ ਪਾ ਕੇ, ਮੈਨੂੰ ਤੇ ਮਾਇਆ ਚਾਹੀਦੀ ਨਹੀਂ, ਜਿਹੜਾ ਤੇਰੇ ਅੰਦਰ ਦਾ ਵੈਰ ਆ ਉਸ ਵੈਰ ਨੂੰ ਮੈਂ ਖਤਮ ਕਰਨਾ ਚਾਹੁੰਦਾ ਸਾਂ, ਪਰ ਤੇਰੇ ਅੰਦਰੋਂ ਵੈਰ ਮਰਿਆ ਨਹੀਂ। ਬੜੀ ਕੋਸ਼ਿਸ਼ ਕੀਤੀ ਹੈ ਪਰ ਤੂੰ ਵੈਰ ਛੱਡਿਆ ਨਹੀਂ। ਅੱਜ ਕੀ ਕੀਤਾ ਈ? ਉਹ ਆਂਹਦਾ ਕੁਝ ਨਹੀਂ ਕੀਤਾ। ਮਹਾਰਾਜ ਕਹਿੰਦੇ ਨੇ ਤੈਨੂੰ ਦਸੀਏ ਤੂੰ ਕੀ ਕੀਤਾ? ਉਹ ਆਂਹਦਾ ਵੀ ਦੱਸੋ ਸਬੂਤ ਕੀ ਆ। ਉਦੋਂ ਗੁਰੂ ਅਰਜਨ ਦੇਵ ਜੀ ਨੇ ਆਖਿਆ ਸੀ ਬਿਧੀ ਚੰਦ ਲਿਆ ਉਹਨੂੰ ਚੁਬਾਰੇ ਚੋਂ। ਫਿਰ ਬ੍ਰਾਹਮਣ ਨੂੰ ਚੁਬਾਰੇ ਚੋਂ ਲਿਆਂਦਾ। ਮਹਾਰਾਜ ਆਖਣ ਲੱਗੇ ਸਾਰੀ ਸੰਗਤ ਦੇ ਵਿੱਚ ਦੱਸ। ਉਹਨੇ ਫਿਰ ਬੋਲ ਕੇ ਦੱਸਿਆ, ਆਖਣ ਲੱਗਾ ਮਹਾਰਾਜ ਜੀ ਇਸ ਤੁਹਾਡੇ ਭਰਾ ਨੇ ਪੰਜ ਸੌ ਰੁਪਈਆ ਮੇਰੇ ਨਾਲ ਕੀਤਾ ਸੀ, ਸਾਡੇ ਘਰਾਂ ਵਿੱਚ ਤੇ ਕਦੀ ਦੋ ਰੁਪਈਏ ਨਹੀਂ ਹੋਏ, ਜੋ ਗਰੀਬੀ ਨਾਲ ਭੁੱਲ ਲੱਗੇ, ਇਹਦਾ ਦਿੱਤਾ ਸੌ ਰੁਪਈਆ ਅਜੇ ਵੀ ਮੇਰੇ ਘਰ ਪਿਆ, ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਲਿਆ ਕੇ ਦੱਸ ਦੇਣਾ। ਦੋ ਪੁੜੀਆਂ ਜ਼ਹਿਰ ਦੀਆਂ ਨੇ ਦਿੱਤੀਆਂ ਸੀ, ਇੱਕ ਮੈਂ ਦਹੀਂ ਵਿੱਚ ਘੋਲ ਦਿੱਤੀ ਸੀ ਤੁਹਾਡੇ ਪੁੱਤ ਨੂੰ ਪਿਆਉਣ ਵਾਸਤੇ, ਤੇ ਪੱਗ ਚੋਂ ਕੱਢ ਕੇ ਕਹਿੰਦਾ ਦੂਜੀ ਪੁੜੀ ਮੇਰੇ ਕੋਲ ਜੇ। ਉਹ ਇਹਨੇ ਦਿੱਤੀ ਸੀ ਵੀ ਜੇ ਇੱਕ ਤੋਂ ਖੁੰਝ ਜਾਏਗਾ ਤੇ ਦੂਜੀ ਪੁੜੀ ਘੋਲ ਕੇ ਪਿਆਲ ਦਵੀਂ। ਜਦੋਂ ਇਹਦੀ ਗੱਲ ਆਖੀ ਤੇ ਭਰੀ ਸਭਾ ਵਿੱਚ ਪ੍ਰਿਥੀ ਚੰਦ ਦਾ ਮੂੰਹ ਨੀਵਾਂ ਹੋ ਗਿਆ, ਇੰਨਾ ਜ਼ਿਆਦਾ ਸ਼ਰਮਿੰਦਾ ਹੋਇਆ ਕਿ ਧਰਤੀ ਥਵੇਲ ਨਹੀਂ ਦਿੰਦੀ, ਹੁਣ ਜਾਵੇ ਕਿੱਧਰ ਨੂੰ। ਮਹਾਰਾਜ ਕਹਿੰਦੇ ਨੇ ਪ੍ਰਿਥੀ ਚੰਦ ਤੂੰ ਕੁੱਲ ਘਾਤੀ ਆ, ਤੂੰ ਗੁਰੂ ਰਾਮਦਾਸ ਜੀ ਦੀ ਕੁੱਲ ਵਿੱਚੋਂ ਨਹੀਂ ਗਾ, ਤੂੰ ਬਾਂਸਾਂ ਦੀ ਕੁੱਲ ਵਿੱਚੋਂ। ਬਾਂਸ ਜਿਹੜੇ ਨੇ ਹਵਾ ਆਵੇ ਤੇ ਖਹਿ ਖਹਿ ਕੇ ਤੇ ਆਪਣਿਆਂ ਨੂੰ ਅੱਗ ਲਾ ਦਿੰਦੇ ਆ, ਉਹ ਆਪ ਵੀ ਸੜ ਜਾਂਦੇ ਆ ਤੇ ਦੂਜਿਆਂ ਨੂੰ ਵੀ ਸਾੜ ਦਿੰਦੇ ਆ। ਮਹਾਰਾਜ ਕਹਿੰਦੇ ਤੂੰ ਬਾਂਸ ਆ, ਤੂੰ ਕੁੱਲ ਘਾਤੀ ਆ, ਪਰ ਤੈਨੂੰ ਇੱਕ ਗੱਲ ਦਾ ਪਤਾ ਹੋਣਾ ਚਾਹੀਦਾ, ਸਮਰੱਥ ਪਿਤਾ ਗੁਰੂ ਰਾਮਦਾਸ ਜੀ ਜਿਹਦੇ ਸਿਰ ਤੇ ਹੱਥ ਰੱਖਣ ਉਹਨੂੰ ਮਾਰ ਦੇਣਾ ਤੇ ਬੜੀ ਦੂਰ ਦੀ ਗੱਲ ਆ, ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਫਿਰ ਇੰਨਾ ਕੁਝ ਸੁਣਿਆ, ਪਰ ਉਹਦੇ ਗੁਰੂ ਅਰਜਨ ਦੇਵ ਜੀ ਨੂੰ ਉਛਲ ਉਛਲ ਕੇ ਪਵੇ, ਉਹ ਵਾਰੇ ਨਾ ਆਉਣ ਦੇਵੇ। ਅੰਦਰੋਂ ਝੂਠਾ ਸੀ, ਸੰਗਤ ਨੇ ਵੀ ਲਾਹਣਤਾਂ ਪਾਈਆਂ। ਮਹਾਰਾਜ ਨੇ ਆਖਿਆ ਹੁਣ ਤੂੰ ਗੱਲ ਕਲੀਅਰ ਕਰ ਦੇ, ਸੱਜਣਾ ਵਾਂਗੂ ਰਹਿਣਾ ਉਹ ਤੈਨੂੰ ਨਹੀਂ ਆਇਆ, ਹੁਣ ਤੇਰੇ ਨਾਲ ਸਾਡਾ ਮੇਲ ਨਹੀਂ ਕੋਈ ਵੀ ਹੋਏਗਾ। ਮਹਾਰਾਜ ਕਹਿੰਦੇ ਨੇ ਜਿੰਨਾ ਮੇਲ ਕੀਤਾ ਓਨਾ ਤੂੰ ਸਾਡਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਜਾ ਹੁਣ ਤੂੰ ਆਪਣੇ ਘਰ ਰਾਜੀ ਤੇ ਅਸੀਂ ਆਪਣੇ ਘਰ ਰਾਜੀ। ਸਿਰ ਨੀਵਾਂ ਕਰਕੇ ਗਿਆ। ਕਰਮੋ ਨੇ ਪੁੱਛਿਆ ਵੀ ਕੀ ਹੋਇਆ? ਕਹਿੰਦਾ ਹੋਣਾ ਕੀ ਆ, ਸਾਡੇ ਪੱਲੇ ਕੱਖ ਨਹੀਂ ਰਿਹਾ, ਭਰੀ ਸਭਾ ਦੇ ਵਿੱਚ ਮੈਂ ਝੂਠਾ ਹੋ ਗਿਆ ਵੀ ਮੈਂ ਉਹਨਾਂ ਦਾ ਪੁੱਤ ਮਾਰ ਦੇਣ ਲੱਗਾ ਸੀ ਤੇ ਲੋਕਾਂ ਨੇ ਮੈਨੂੰ ਲਾਹਣਤਾਂ ਪਾਈਆਂ ਨੇ। ਇਹੋ ਜਿਹਾ ਕੰਮ ਕਰਕੇ ਹੁਣ ਅੰਮ੍ਰਿਤਸਰ ਵਿੱਚ ਰਵਾਂਗੇ ਕਿੱਦਾਂ? ਲੋਕਾਂ ਨੇ ਤੇ ਰਹਿਣ ਨਹੀਂ ਦੇਣਾ। ਤੇ ਇਹੋ ਕੁਝ ਹੋਇਆ ਸੀ। ਇੱਕ ਦਿਨ ਰਿਹਾ ਤੇ ਜਿਨ੍ਹਾਂ ਗਲੀਆਂ ਥਾਣੀ ਲੰਘਦਾ ਸੀ, ਗੁਰੂ ਕੀ ਸੰਗਤ ਉਹਨੂੰ ਗੱਲਾਂ ਕਰਦੀ ਸੀ, ਲਾਹਣਤਾਂ ਪਾਉਂਦੀ ਸੀ ਵੀ ਇੰਨੇ ਚਿਰ ਬਾਅਦ ਮਾਤਾ ਗੰਗਾ ਨੂੰ ਮਹਾਰਾਜ ਨੇ ਪੁੱਤ ਦਿੱਤਾ ਤੇ ਆਹ ਹੀ ਗੁਰੂ ਕਾ ਪੁੱਤ ਉਹ ਪੁੱਤ ਨੂੰ ਮਾਰ ਦੇਣ ਲੱਗਾ ਸੀ। ਫਿਰ ਮੁੜ ਕੇ ਕਿਤੇ ਖਲੋਣ ਜੋਗਾ ਨਹੀਂ ਰਿਹਾ। ਅਖੀਰ ਫਿਰ ਸਾਧ ਸੰਗਤ ਜੀ ਅਗਲੇ ਦਿਨ ਰਾਤ ਨੂੰ ਫਿਰ ਫੈਸਲਾ ਕਰ ਲਿਆ, ਆਖਣ ਲੱਗਾ ਹੁਣ ਅੰਮ੍ਰਿਤਸਰ ਵਿੱਚ ਨਹੀਂ ਅਸੀਂ ਰਹਿ ਸਕਦੇ, ਜਿੱਦਾਂ ਦੀਆਂ ਗੱਲਾਂ ਲੋਕੀ ਕਰਦੇ ਅਸੀਂ ਤੇ ਮੂੰਹ ਕੱਢਣ ਜੋਗੇ ਨਹੀਂ ਰਹੇ, ਹੁਣ ਚੱਲੀਏ ਇੱਥੋਂ। ਸਮਾਨ ਲੱਦ ਲਿਆ ਰਾਤ ਨੂੰ ਤੇ ਅਗਲੇ ਦਿਨ ਤਿਆਰੀ ਕਰ ਲਈ। ਅਗਲੇ ਦਿਨ ਤਿਆਰੀ ਕਰ ਲਈ, ਗੱਡਾ ਲੈ ਕੇ ਜਦੋਂ ਨਿਕਲਿਆ ਘਰੋਂ ਬਾਹਰ ਆਪਣੇ ਪੁੱਤ ਮਿਹਰਬਾਨ ਨੂੰ ਲੈ ਕੇ, ਕਿਸੇ ਸਿੱਖ ਨੇ ਵੇਖਿਆ, ਉਹਨੇ ਜਾ ਕੇ ਗੁਰੂ ਅਰਜਨ ਦੇਵ ਜੀ ਨੂੰ ਦੱਸਿਆ ਵੀ ਤੁਹਾਡਾ ਭਰਾ ਸ਼ਹਿਰ ਛੱਡ ਕੇ ਚੱਲ ਚੱਲਿਆ। ਮਹਾਰਾਜ ਕਹਿੰਦੇ ਨੇ ਕਿੱਥੇ ਚੱਲਿਆ ਹੈ? ਗੁਰੂ ਸਾਹਿਬ ਫਿਰ ਦਿਆਲੂ। ਮਹਾਰਾਜ ਜੀ ਪਤਾ ਨਹੀਂ ਕਿੱਥੇ ਚੱਲਿਆ ਵਾ। ਦੋਵੇਂ ਜੀ ਤੇ ਨਾਲ ਪੁੱਤ ਤੇ ਪੰਜ ਸੱਤ ਉਹਦੇ ਸੇਵਾਦਾਰ ਨੇ ਨਾਲ ਸਮਾਨ ਲੱਦ ਕੇ ਤੁਰ ਪਏ ਨੇ। ਮਹਾਰਾਜ ਕਹਿੰਦੇ ਨੇ ਮੇਰੇ ਬਾਪ ਦਾ ਪੁੱਤ ਆ, ਮੇਰਾ ਵੱਡਾ ਭਰਾ ਵਾ, ਲੋਕੀ ਕੀ ਆਖਣਗੇ ਵੀ ਚਲੋ ਇੱਕ ਤੇ ਗਲਤ ਹੋ ਗਿਆ, ਦੂਜੇ ਨੇ ਰੋਕਿਆ ਨਹੀਂ। ਭਾਈ ਗੁਰਦਾਸ ਜੀ ਨੂੰ ਭੇਜਿਆ ਵੀ ਤੁਸੀਂ ਸਾਡੇ ਦੋਵਾਂ ਦੇ ਸਾਂਝੇ ਜੇ, ਉਹਦੇ ਵੀ ਮਾਮਾ ਜੀ ਹੋ, ਮੇਰੇ ਵੀ ਮਾਮਾ ਜੀ ਹੋ, ਉਹਨੂੰ ਸਮਝਾ ਕੇ ਤੇ ਆਖੋ ਵੀ ਅੰਮ੍ਰਿਤਸਰ ਨਾ ਛੱਡ ਕੇ ਜਾ, ਕੋਈ ਗੱਲ ਨਹੀਂ, ਜੇ ਤੇਰੇ ਕੋਲੋਂ ਗਲਤੀ ਹੋ ਗਈ ਹੌਲੀ ਹੌਲੀ ਕੰਮ ਠੀਕ ਹੋ ਜਾਂਦਾ ਹੁੰਦਾ। ਭਾਈ ਗੁਰਦਾਸ ਜੀ ਗਏ, ਉਦੋਂ ਕੋਲੋਂ ਇਹ ਸ਼ਹਿਰੋਂ ਬਾਹਰ ਨਿਕਲ ਗਿਆ ਸੀ। ਭਾਈ ਗੁਰਦਾਸ ਜੀ ਗਏ, ਆਂਦੇ ਨੇ ਪ੍ਰਿਥੀ ਚੰਦ ਕਿੱਥੇ ਚੱਲਿਆ, ਵਾਪਸ ਚੱਲ, ਕੋਈ ਗੱਲ ਨਹੀਂ, ਜੇ ਤੇਰੇ ਕੋਲੋਂ ਗਲਤੀ ਹੋ ਗਈ ਹੈ ਤੇ ਮਹਾਰਾਜ ਕੋਲੋਂ ਮਾਫੀ ਮੰਗ ਲਾ, ਗੁਰੂ ਸਾਹਿਬ ਬਖਸ਼ ਦੇਣਗੇ। ਪਰ ਉਹ ਬੜਾ ਪੁੱਠਾ ਬੰਦਾ ਸੀ, ਉਹ ਕਹਿੰਦਾ ਮਾਫੀ ਮੰਗ ਲਾ, ਸਹੀ ਸਹੀ ਦੱਸੋ ਵੀ ਤੁਸੀਂ ਮੇਰੇ ਕੋਲੋਂ ਡਰਦੇ ਜੇ ਤਾਂ ਮੇਰੇ ਪਿੱਛੇ ਆਏ ਜੇ।
ਅੱਗੇ ਮੈਂ ਆਪਣੇ ਮਿੱਤਰ ਨੂੰ ਲਿਆਇਆ ਸਾਂ ਸੁਲਹੀ ਖਾਨ ਨੂੰ ਸੱਦ ਕੇ, ਤੇ ਅੰਮ੍ਰਿਤਸਰ ਛੱਡ ਕੇ ਤੁਹਾਡਾ ਗੁਰੂ ਦੌੜ ਗਿਆ ਸੀ ਵਡਾਲੀ ਪਿੰਡ ਨੂੰ, ਤੇ ਉੱਥੇ ਸਾਲ ਲੈ ਕੇ ਤੇ ਫੇਰ ਵਾਪਸ ਆ ਗਿਆ। ਹੁਣ ਮੈਂ ਲੈਣ ਚੱਲਿਆ ਪ੍ਰਿਥੀ ਚੰਦ ਨੂੰ ਵੀ ਮੈਨੂੰ ਧੱਕੇ ਨਾਲ ਬਾਹਰ ਕੱਢ ਦਿੱਤਾ ਵਾ ਅੰਮ੍ਰਿਤਸਰੋਂ, ਹੁਣ ਜਿੱਥੇ ਵੀ ਨੱਠ ਕੇ ਜਾਊਗਾ ਇਹਨੂੰ ਉੱਥੋਂ ਹੀ ਬੰਨ੍ਹ ਕੇ ਲਿਆਵਾਂਗੇ। ਡਰਦੇ ਹੋਏ ਨੇ ਮੇਰੇ ਵੱਲ ਘਲਾਇਆ ਵਾ, ਹੋਰ ਕੋਈ ਸੱਜਣਤਾਈ ਨਹੀਂ ਹੈਗੀ। ਭਾਈ ਗੁਰਦਾਸ ਜੀ ਨੇ ਆਖਿਆ, ਤੇਰੀ ਦਿਮਾਗ ਤੇਰਾ ਪੁੱਠਾ ਹੀ ਚੱਲਦਾ, ਉਹ ਤੇ ਪਾਰ ਬ੍ਰਹਮ ਪਰਮੇਸ਼ਰ ਹੈ, ਤੇਰੇ ਕੋਲੋਂ ਕਿਉਂ ਡਰਨਗੇ, ਤੂੰ ਕੌਣ ਹੈ ਡਰਾਉਣ ਵਾਲਾ? ਤੂੰ ਇੱਕ ਵਾਰੀ ਚੱਲ ਕੇ ਮਾਫੀ ਮੰਗ। ਪਰ ਉਹ ਤੇ ਇਹੋ ਹੀ ਵਾਰ-ਵਾਰ ਆਖਿਆ, ਹੁਣ ਮੈਂ ਸੁਲਹੀ ਖਾਨ ਨੂੰ ਲੈਣ ਵਾਸਤੇ ਚੱਲਿਆ ਵਾਂ, ਗੁਰੂ ਅਰਜਨ ਦੇਵ ਜੀ ਨੂੰ ਬੰਨ੍ਹ ਕੇ ਦਿੱਲੀ ਭੇਜ ਦਿਆਂਗੇ, ਇਹਦਾ ਪੁੱਤ ਵੀ ਨਹੀਂ ਛੱਡਣਾ, ਇਹਨੂੰ ਵੀ ਨਹੀਂ ਛੱਡਣਾ, ਤੇ ਮਾਤਾ ਗੰਗਾ ਨੂੰ ਆਪਣੇ ਪਿੰਡ ਭੇਜ ਦਿਆਂਗੇ ਵਾਪਸ ਉਹਦੇ ਪੇਕੇ, ਤੇ ਮੈਂ ਸਾਰਾ ਪ੍ਰਬੰਧ ਆਪਣੇ ਹੱਥ ਵਿੱਚ ਲੈ ਲੈਣਾ। ਭਾਈ ਗੁਰਦਾਸ ਜੀ ਨੇ ਆਖਿਆ, ਅੱਗੇ ਤੂੰ ਉਹਨਾਂ ਦੇ ਪੁੱਤ ਨੂੰ ਮਾਰ ਦੇਣ ਦੀ ਗੱਲ ਕਰਦਾ ਸਾਂ, ਹੁਣ ਗੁਰੂ ਅਰਜਨ ਦੇਵ ਜੀ ਨੂੰ ਵੀ ਮਾਰਨ ਦੀ ਗੱਲ ਕਰਦਾ। ਤੈਨੂੰ ਇਹ ਨਹੀਂ ਪਤਾ ਵੀ ਚੰਦ ਨਾ ਪੁੱਛੇ, ਚੰਦ ਨਾ ਪੁੱਜੈ ਚਾਨਣੀ, ਚਮਕੇ ਟਟਾਣਾ। ਭਾਈ ਗੁਰਦਾਸ ਜੀ ਫਿਰ ਉਹਨੂੰ ਕਹਿੰਦੇ ਨੇ, ਗੱਲ ਸੁਣ, ਟਟਹਿਣਾ ਜਿੰਨਾ ਮਰਜ਼ੀ ਰੌਲਾ ਪਾਵੇ ਤੇ ਜਿੰਨੀਆਂ ਮਰਜ਼ੀ ਛਾਲਾਂ ਮਾਰੇ, ਨਾ ਚੰਦਰਮੇ ਦੀ ਬਰਾਬਰੀ ਕਰ ਸਕਦਾ ਤੇ ਨਾ ਸੂਰਜ ਦੀ ਬਰਾਬਰੀ ਕਰ ਸਕਦਾ। ਤੂੰ ਕੌਣ ਆ ਗੁਰੂ ਅਰਜਨ ਦੇਵ ਜੀ ਨੂੰ ਮਾਰ ਦੇਣ ਵਾਲਾ? ਚੰਦ ਨਾ ਪੁੱਛੇ ਪੁੱਜੈ ਚਾਨਣੀ, ਚਮਕੇ ਟਟਾਣਾ, ਸਾਇਰ ਬੂੰਦ ਬਰਾਬਰੀ ਕਿਉਂ ਆਖ ਵਖਾਣਾ। ਇੱਕ ਪਾਸੇ ਮੀਂਹ ਦੀ ਛਿੱਟ ਤੇ ਇੱਕ ਪਾਸੇ ਸਮੁੰਦਰ ਭਰਿਆ ਪਾਣੀ ਨਾਲ, ਮੀਂਹ ਦੀ ਛਿੱਟ ਜਿੰਨੀਆਂ ਮਰਜ਼ੀ ਛਾਲਾਂ ਮਾਰੇ ਤੇ ਜਿੰਨੀਆਂ ਮਰਜ਼ੀ ਫੜਕਾਂ ਮਾਰੇ, ਭਰੇ ਹੋਏ ਸਮੁੰਦਰ ਦੀ ਬਰਾਬਰੀ ਉਹ ਕਦੀ ਵੀ ਨਹੀਂ ਕਰ ਸਕਦਾ। ਫਿਰ ਇੱਕ ਨਾ ਪੁੱਛੈ ਇੱਕ ਨਾ ਆਪੇ ਆਪੜਾ ਤਿਸ ਕੂੜਾ ਮਾਣਾ। ਜਿਹੜੀ ਕੀੜੀ ਆ ਉਹ ਹਾਥੀ ਦੀ ਬਰਾਬਰੀ ਕਦੀ ਵੀ ਨਹੀਂ ਕਰ ਸਕਦੀ। ਕੀੜੀ ਜਿੰਨੀਆਂ ਮਰਜ਼ੀ ਗੱਲਾਂ ਕਰੇ ਉਹਦਾ ਹੰਕਾਰ ਝੂਠਾ ਵਾ। ਤੇ ਤੂੰ ਕਹਿੰਦਾ ਪ੍ਰਿਥੀ ਚੰਦ ਉਹ ਸੁਲਹੀ ਖਾਨ ਬੜਾ ਤਗੜਾ, ਤੈਨੂੰ ਆਪਣੇ ਭਰਾ ਤੇ ਮਾਣ ਨੀ ਗਾ? ਤੇਰੇ ਭਰਾ ਨੂੰ ਪੂਰੀ ਦੁਨੀਆ ਮੱਥਾ ਟੇਕਦੀ ਹੈ ਤੇ ਆਪਣੇ ਭਰਾ ਦੀ ਵਡਿਆਈ ਛੱਡ ਕੇ ਤੇ ਮੁਗਲਾਂ ਦੇ ਪੈਰਾਂ ਵਿੱਚ ਪੈਂਦਾ ਜਾ ਕੇ। ਤੂੰ ਤੇ ਇੰਜ ਕੀਤਾ ਵਾ ਵੀ ਨਾਨੇ ਹਾਲ ਵਖਾਲਦਾ, ਮਾਂ ਪਾਸ ਨਿਆਣਾ, ਜਿੱਦਾਂ ਨਿਆਣਾ ਖਾਂਦਾ ਆਪਣੇ ਪਿਓ ਦਾ, ਖਾਂਦਾ ਆਪਣੇ ਦਾਦੇ ਦਾ, ਤੇ ਦਾਦੀ ਲਾਡ ਲਡਾਉਂਦੀ ਰਹੀ, ਮਾਂ ਪਾਲਿਆ ਮਾਂ ਨੇ, ਤੇ ਇੱਕ ਦਿਨ ਨਾਨਕਿਆਂ ਤੋਂ ਹੋ ਕੇ ਆ ਗਿਆ ਤੇ ਮੁੜ ਕੇ ਨਾਨਕਿਆਂ ਦੀਆਂ ਸਿਫਤਾਂ ਕਰੀ ਜਾਂਦਾ ਵੀ ਮੇਰੇ ਦਾਦਕੇ ਨਹੀਂ ਚੰਗੇ, ਮੇਰੇ ਨਾਨਕੇ ਬੜੇ ਚੰਗੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਰਾਮਦਾਸ ਦਾ ਪੁੱਤ ਹੋਵੇ, ਗੁਰੂ ਅਰਜਨ ਦੇਵ ਜੀ ਦਾ ਭਰਾ ਹੋਵੇ, ਏਡੇ ਤਗੜਾ ਪੰਥ ਹੋਵੇ ਤੁਹਾਡਾ, ਲੋਕੀ ਤੁਹਾਡੇ ਘਰ ਆਣ ਕੇ ਤੁਹਾਨੂੰ ਮੱਥੇ ਟੇਕਣ, ਤੇ ਤੂੰ ਆਪਣੇ ਘਰ ਨੂੰ ਛੱਡ ਕੇ ਤੇ ਮੁਸਲਮਾਨਾਂ ਦੀਆਂ ਸਿਫਤਾਂ ਕਰਨਾ। ਇਹ ਤੇ ਏਦਾਂ ਜਿੱਦਾਂ ਇੱਕ ਮੂਰਖ ਨਿਆਣਾ ਮਾਂ ਦੇ ਲਾਗੇ ਬੈਠਾ ਨਾਨਕਿਆਂ ਦੀਆਂ ਸਿਫਤਾਂ ਕਰਦਾ ਵੀ ਸਾਡਾ ਪਿਓ ਕੱਖ ਨਹੀਂ ਗਾ, ਮਾਮੇ ਬਹੁਤੇ ਚੰਗੇ।
ਇਸ ਤਰ੍ਹਾਂ ਭਾਈ ਗੁਰਦਾਸ ਜੀ ਸਮਝਾ ਕੇ ਫਿਰ ਕਹਿੰਦੇ ਨੇ ਕਿ ਸੁਣ ਮੇਰੀ ਗੱਲ, ਜਿਹਨੂੰ ਤੂੰ ਸਾਜ ਨਿਵਾਜਿਆ ਦੇ ਪਿੰਡ ਪੁਰਾਣਾ, ਮੁੱਢੋਂ ਘੁੱਥੂ ਮੁਈਣਿਆ ਤੁਧ ਜੰਪੁਰ ਜਾਣਾ। ਓਏ ਜਿਸ ਗੁਰੂ ਪਰਮੇਸ਼ਰ ਦਾ ਪੈਦਾ ਕੀਤਾ ਹੋਇਆ, ਜਿਹਨੇ ਤੈਨੂੰ ਸਭ ਕੁਝ ਦਿੱਤਾ, ਉਹਨੂੰ ਛੱਡ ਦਿੱਤਾ ਈ, ਇਹਦਾ ਮਤਲਬ ਤੂੰ ਮੁਗਲਾਂ ਦੇ ਘਰ ਵੱਲ ਨੂੰ ਨਹੀਂ ਚੱਲਿਆ, ਤੂੰ ਨਰਕਾਂ ਵੱਲ ਨੂੰ ਚੱਲਿਆ ਵਾ, ਤੈਨੂੰ ਨਰਕਾਂ 'ਚ ਪੈਣ ਤੋਂ ਕੋਈ ਰੋਕ ਨਹੀਂ ਸਕਦਾ। ਜਾ ਚੱਲਿਆ ਜਾ, ਹੁਣ ਨਹੀਂ ਤੇਰਾ ਬਚਾਅ ਹੋਣਾ। ਭਾਈ ਗੁਰਦਾਸ ਜੀ ਵਾਪਸ ਆ ਗਏ ਨੇ। ਗੁਰੂ ਅਰਜਨ ਦੇਵ ਜੀ ਨੂੰ ਦੱਸਿਆ ਜੀ ਉਹਦੇ ਅੰਦਰੋਂ ਵੈਰ ਨਹੀਂ ਜਾਂਦਾ, ਜਿੰਨਾ ਮਰਜ਼ੀ ਸਮਝਾ ਲਓ, ਮੈਂ ਬੜਾ ਜ਼ੋਰ ਲਾਇਆ ਵਾ, ਉਹ ਹਰ ਗੱਲ ਨੂੰ ਪੁੱਠਾ ਪੈਂਦਾ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕੋਈ ਨਹੀਂ ਭਾਈ ਜੀ, ਜਦੋਂ ਕਿਸੇ ਦੇ ਦਿਨ ਮਾੜੇ ਹੋਣ ਉਹਨੂੰ ਗੁਰੂ ਨਹੀਂ ਦੇਖਦਾ, ਜਦੋਂ ਕਿਸੇ ਦਾ ਸਮਾਂ ਮਾੜਾ ਹੋਰ ਆਉਣਾ ਹੋਵੇ ਉਹਨੂੰ ਗੁਰੂ ਦਾ ਗਿਆਨ ਗਿਆਨ ਨਹੀਂ ਜਾਪਦਾ। ਜਿੰਨਾ ਮਰਜ਼ੀ ਗਿਆਨ ਕਰੋ, ਜਿੰਨਾ ਮਰਜ਼ੀ ਪ੍ਰਚਾਰ ਕਰੋ, ਗਿਆਨ ਪ੍ਰਚਾਰ ਵੀ ਚੰਗੇ ਲੋਕਾਂ ਵਾਸਤੇ ਆ, ਮਾੜਿਆਂ ਵਾਸਤੇ ਕਥਾ ਕੀਰਤਨ ਨਹੀਂ ਹੈਗਾ। ਜਾਣਦੇ ਹੋ ਉਹ ਚਲਿਆ ਗਿਆ ਹੈ, ਹੁਣ ਜਿਹੜਾ ਸਤਿਗੁਰ ਦੇ ਹੱਥੋਂ ਨਿਕਲ ਗਿਆ ਉਹ ਤੇ ਡੁੱਬੇਗਾ ਜ਼ਰੂਰ। ਜਿਵੇਂ ਕਲਗੀਧਰ ਜੀ ਨੇ ਹੱਥੋਂ ਪੱਥਰ ਛੱਡ ਕੇ ਪੁੱਛਿਆ ਸੀ ਭਈ ਇਹ ਪੱਥਰ ਪਾਣੀ ਵਿੱਚ ਡੁੱਬ ਕਿਉਂ ਗਿਆ? ਕਿਸੇ ਨੇ ਕੁਝ ਆਖਿਆ ਜੀ ਪੱਥਰ ਡੁੱਬ ਹੀ ਜਾਂਦੇ ਹੁੰਦੇ ਆ, ਕਿਸੇ ਨੇ ਆਖਿਆ ਜੀ ਪੱਥਰ ਭਾਰਾ ਵਾ, ਪਾਣੀ ਹੌਲਾ ਵਾ, ਪੱਥਰ ਨੇ ਪਾਣੀ 'ਚ ਬਹਿਣਾ ਹੀ ਬਹਿਣਾ। ਕਿਸੇ ਨੇ ਕੁਝ, ਭਾਈ ਦਇਆ ਸਿੰਘ ਜੀ ਨੇ ਆਖਿਆ ਸੀ ਪਾਤਸ਼ਾਹ ਜੀ ਆਹ ਦੁਨੀਆ ਦੀਆਂ ਗੱਲਾਂ ਦਾ ਮੈਨੂੰ ਨਹੀਂ ਪਤਾ, ਮੈਂ ਤੇ ਇੰਨਾ ਜਾਣਦਾ ਵੀ ਪੱਥਰ ਜਿੰਨਾ ਚਿਰ ਤੁਹਾਡੇ ਹੱਥ ਵਿੱਚ ਸੀ ਓਨਾ ਚਿਰ ਮਹਿਫੂਜ਼ ਸੀ, ਜਿਹੜਾ ਤੁਹਾਡੇ ਹੱਥੋਂ ਨਿਕਲ ਗਿਆ ਉਹਨੇ ਡੁੱਬਣਾ ਹੀ ਡੁੱਬਣਾ। ਜਿਹੜਾ ਸਤਿਗੁਰ ਦੇ ਚਰਨਾਂ ਤੋਂ ਪਰੇ ਚੱਲ ਜਾਂਦਾ, ਕਬੀਰ ਸਾਹਿਬ ਜੀ ਦਾ ਬੋਲ ਆ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਰਹਿ ਨਾਇਰ ਵਿਛੋਰਿਆ ਰਹੋ ਰੇ ਸੰਖ ਮਜ਼ੂਰ। ਮਾਰੇ ਕਹਿੰਦੇ ਨੇ ਸੰਖ ਤੈਨੂੰ ਕਿਹਾ ਸੀ ਸਮੁੰਦਰ ਦੇ ਵਿੱਚ ਪਿਆ ਰਹਿ, ਠੰਡੇ ਥਾਂ ਪਿਆ ਹੋਇਆ, ਫਿਕਰ ਤੈਨੂੰ ਕੋਈ ਨਹੀਂ, ਛੱਡ ਕੇ ਨਾ ਜਾਈਂ। ਹੁਣ ਸਮੁੰਦਰ ਨੂੰ ਛੱਡ ਕੇ ਬਾਹਰ ਆ ਗਿਆ ਵਾਂ ਤੇ ਦਿਨ ਚੜ੍ਹਦੇ ਨਾਲ ਧਾਵਾਂ ਮਾਰ ਕੇ ਰੋਣ ਲੱਗ ਪੈਣਾ, ਤੇ ਹੁਣ ਕਹਿਣਾ ਮੈਨੂੰ ਕੋਈ ਸਮੁੰਦਰ ਮਿਲਾਓ। ਹੁਣ ਨਹੀਂ ਸਮੁੰਦਰ ਮਿਲਣਾ, ਹੁਣ ਕੌਣ ਤੈਨੂੰ ਸਮੁੰਦਰ ਵਿੱਚ ਪਾਉਣ ਜਾਵੇ। ਤਾਂ ਆ ਜਦੋਂ ਸਵੇਰੇ ਸੰਖ ਵੱਜਦੇ ਹੁੰਦੇ ਸੀ ਗੁਰਦੁਆਰਿਆਂ ਦੇ ਵਿੱਚ, ਹੁਣ ਤੇ ਹਟ ਕੇ ਵੱਜਣੋਂ, ਉਹ ਹੁਣ ਸਪੀਕਰ ਆ ਗਏ। ਜਦੋਂ ਭਾਈ ਸਾਹਿਬ ਜੀ ਸਵੇਰੇ ਕਹਿੰਦੇ ਆ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਉਦੋਂ ਸੰਖ ਵਿੱਚ ਆਵਾਜ਼ ਮਾਰਦੇ ਸੀ ਤੇ ਜਿੰਨਾ ਘਰਾਂ ਵਿੱਚ ਆਵਾਜ਼ ਜਾਂਦੀ ਸੀ ਲੋਕੀ ਕਹਿੰਦੇ ਸੀ ਸਤਿਨਾਮ ਸ੍ਰੀ ਵਾਹਿਗੁਰੂ। ਉਹਦੀ ਆਵਾਜ਼ ਸੁਣਦਿਆਂ ਸਾਰ ਹੀ ਆਖਣਾ ਸਤਿਨਾਮ ਸ੍ਰੀ ਵਾਹਿਗੁਰੂ। ਕਾਰਨ ਕੀ ਹੈ?
ਕਬੀਰ ਸਾਹਿਬ ਕਹਿੰਦੇ ਨੇ, ਸੰਖ ਚੋਂ ਆਵਾਜ਼ ਏਦਾਂ ਆਉਂਦੀ ਹੈ ਜਿੱਦਾਂ ਕੋਈ ਧਾਹ ਮਾਰ ਕੇ ਬੰਦਾ ਰੋਂਦਾ। ਤੇ ਉਹ ਰੋਂਦਾ ਕਿਉਂ ਆ? ਉਹ ਰੋਂਦਾ ਇਸ ਕਰਕੇ ਸੀ ਵੀ ਜਿੰਨਾ ਚਿਰ ਸਮੁੰਦਰ ਦੀ ਗੋਦ ਵਿੱਚ ਸੀ ਬੜਾ ਸੌਖਾ ਸੀ, ਸਮੁੰਦਰ ਦੇ ਵਿੱਚੋਂ ਨਿਕਲੀਆਂ ਲਹਿਰਾਂ, ਤੇ ਉਹਦੇ ਮਨ ਵਿੱਚ ਵੀ ਇਹ ਜਿਹੜੀਆਂ ਨੱਠ ਨੱਠ ਕੇ ਚੀਜ਼ਾਂ ਲਹਿਰਾਂ ਦੇ ਨਾਲ ਬਾਹਰ ਜਾਂਦੀਆਂ ਨੇ, ਅਸੀਂ ਇੱਕੋ ਥਾਂ ਹੀ ਬੈਠੇ ਹੋਏ ਆ, ਬਾਹਰ ਵੀ ਰੌਣਕ ਮੇਲਾ ਵੇਖਣਾ ਚਾਹੀਦਾ ਫਿਰ ਤੁਰ ਕੇ। ਸੰਖ ਨੇ ਲਹਿਰਾਂ ਦੇ ਨੂੰ ਵੇਖਿਆ ਵੀ ਇਹ ਜਾਂਦੀਆਂ, ਪਤਾ ਨਹੀਂ ਬਾਹਰ ਕੀ ਆ, ਅਸੀਂ ਇੱਕੋ ਥਾਂ ਹੀ ਬੈਠੇ ਹੋਏ ਆ। ਉਹਨੇ ਫਿਰ ਲਹਿਰ ਦਾ ਸੰਗ ਕੀਤਾ ਤੇ ਸਮੁੰਦਰ ਦੇ ਵਿੱਚੋਂ ਉਛਲ ਕੇ ਤੇ ਬਾਹਰ ਕੰਢੇ ਤੇ ਆ ਗਿਆ। ਤੇ ਕੰਢੇ ਤੇ ਫਿਰਨ ਤੁਰਨ ਵਾਲੇ ਜਿਹੜੇ ਲੋਕ ਸੀ, ਉਹਨਾਂ ਨੇ ਚੁੱਕ ਕੇ ਬਾਜ਼ਾਰ ਵਿੱਚ ਰੱਖਿਆ ਤੇ ਵੇਚਿਆ, ਤੇ ਆਨਾ ਟਕਾ ਉਹਦਾ ਮੁੱਲ ਪੈ ਗਿਆ। ਤੇ ਆਨਾ ਟਕਾ ਵੇ- ਵਿਕ ਕੇ ਤੇ ਮੰਦਰਾਂ 'ਚ ਆ ਗਿਆ, ਗੁਰਦੁਆਰਿਆਂ 'ਚ ਆ ਗਿਆ। ਜਦੋਂ ਅੰਮ੍ਰਿਤ ਵੇਲੇ ਉਹਨੂੰ ਵਜਾਇਆ ਤੇ ਕਬੀਰ ਸਾਹਿਬ ਜੀ ਕਹਿੰਦੇ ਨੇ, ਦੇਵਲ ਦੇਵਲ ਧਾਰ ਹੀ ਦੀਸੈ ਉਗਮੈ।